ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਤਿੰਨ ਚਾਰ ਟਰੈਕਟਰਾਂ ਦੇ ਚੱਕਰ ਜਿਹੜੇ ਕੇ ਐਸ ਮਸ਼ੀਨ ਦੇ ਚੱਕਰਾਂ ਬਾਰੇ ਗੱਲ ਕਰਾਂਗੇ, ਦੱਸਦੇ ਹਾਂ ਤੁਹਾਨੂੰ। ਪਹਿਲਾਂ ਆਪਾਂ ਗੱਲ ਕਰੀਏ ਅਰਜਨ ਛੇ ਸੌ ਪੰਜ। ਅਰਜਨ ਛੇ ਸੌ ਪੰਜ, ਇਹਦੇ ਚਾਰ ਸੌ ਸੱਠ ਚੱਕਰ ਹੁੰਦੇ ਨੇ ਤੇ ਪੀਟੀਓ ਦੇ ਚਾਰ ਸੌ ਸੱਠ ਚੱਕਰ ਹੁੰਦੇ ਨੇ। ਇਹ ਚੱਲੂਗਾ ਤੇਰਾਂ ਸਾਢੇ ਗਿਆਰਾਂ ਦੀ ਪੁਲੀ ਤੇ, ਤੇ ਗੇਅਰ ਹੋਊਗਾ ਇਹਦਾ ਗਿਆਰਾਂ ਦਸ ਦਾ। ਸੀ ਇਕਿਆਸੀ ਚੱਲੂਗੀ ਬੈਲਟ ਇਹਦੇ, ਅਠਾਰਾਂ ਸੌ ਰੇਸ ਜਿਹੜੀ ਚੱਕਰਾਂ ਤੇ ਇਹ ਚੱਕਰ ਪੂਰੇ ਕਰੂਗਾ। ਦੁਬਾਰੇ ਫੇਰ ਦੱਸਦਾ, ਚਾਰ ਸੌ ਸੱਠ ਚੱਕਰ ਹੁੰਦੇ ਨੇ, ਤੇਰਾਂ ਤੇਰਾਂ ਦੀ ਪੁਲੀ ਇਹ, ਸਾਢੇ ਗਿਆਰਾਂ ਦੀ ਪੁਲੀ ਬੈਕ ਵਾਲੀ ਤੇ ਚੱਲੂਗਾ, ਤੇ ਗੇਅਰ ਹੋਊਗਾ ਇਹਦਾ ਗਿਆਰਾਂ ਦਸ ਦਾ, ਬਰੋਬਰ ਦੇ ਗੇਅਰ ਤੇ ਨਹੀਂ ਚੱਲਦਾ, ਗਿਆਰਾਂ ਦਸ ਦੇ ਗੇਅਰ ਤੇ ਚੱਲੂਗਾ। ਤੇ ਸੀ ਇਕਿਆਸੀ ਇਹਦੇ ਬੈਲਟ ਹੋਊਗੀ ਡਰਮ ਵਾਲੀ। ਤੇਰਾਂ ਦੀ ਪੁਲੀ ਤੇ ਸਾਢੇ ਗਿਆਰਾਂ ਦੀ ਪੁਲੀ, ਅਰਜਨ ਛੇ ਸੌ ਪੰਜ ਇਹ ਪੁਲੀਆਂ ਤੇ ਚੱਲੂਗਾ। ਤੇ ਇੱਕ ਟਰੈਕਟਰ ਦੀ ਹੋਰ ਜਾਣਕਾਰੀ ਦੱਸੀਏ ਆਪਾਂ, ਜ਼ੋਨ ਡੀਅਰ ਤਰਵੰਜਾ ਦਸ, ਇਹਦੇ ਚਾਰ ਸੌ ਛਿਆਹਠ ਚੱਕਰ ਹੁੰਦੇ ਆ, ਚਾਰ ਸੌ ਛਿਆਹਠ ਚੱਕਰ ਹੁੰਦੇ ਆ ਇਹਦੇ, ਤੇ ਇਹ ਚੱਲੂਗਾ ਬਾਈ ਸਤਾਰਾਂ ਨੌ ਦੀ ਪੁਲੀ ਤੇ। ਆਹ ਸਤਾਰਾਂ ਦੀ ਪੁਲੀ, ਆਹ ਨੌ ਦੀ ਪੁਲੀ। ਤੇ ਇਹਦੇ ਗੇਅਰ ਦੀ ਗੱਲ ਕਰੀਏ, ਬਰੋਬਰ ਦੇ ਗੇਅਰ ਤੇ ਚਲਾਉਣਾ ਜੇ ਇਹ ਆਪਾਂ, ਤਾਂ ਇਹ ਸੀ ਚੁਰਾਸੀ ਦੇ ਬੈਲਟ ਚੜੂਗੀ ਤੇ ਇਹ ਚੱਲੂਗਾ ਦੋ ਹਜ਼ਾਰ ਚੱਕਰ ਦੇ ਉੱਤੇ। ਦੋ ਹਜ਼ਾਰ ਚੱਕਰ ਦੇ ਚੱਕਰ ਜਿਹੜੇ ਆਪਦੇ ਇਹ ਪੀਟੀਓ ਦੇ ਪੂਰੇ ਕਰੂਗਾ। ਚਾਰ ਸੌ ਛਿਆਹਠ ਚੱਕਰ ਹੁੰਦੇ ਆ, ਪੰਜ ਸੌ ਚਾਲੀ ਚੱਕਰ ਇਹ ਕਰੂਗਾ ਦੋ ਹਜ਼ਾਰ ਚੱਕਰ ਦੇ ਪੂਰੇ। ਸਤਾਰਾਂ ਨੌ ਦੀ ਜਾਂ ਸਤਾਰਾਂ ਅੱਠ ਦੀ ਪੁਲੀ ਵੀ ਚੱਲ ਜਾਂਦੀ ਆ, ਸੌਖਾ ਰਹਿੰਦਾ ਟਰੈਕਟਰ, ਮੰਨ ਲਓ ਮਲਦਾ ਵਾਧਾ। ਤੇ ਸੀ ਚੁਰਾਸੀ ਬੈਲਟ ਚੱਲੂਗੀ। ਬਰੋਬਰ ਦੇ ਗੇਅਰ ਤੇ ਕਿਸੇ ਨੇ ਚਲਾਉਣੀ ਆ ਡੰਗਾ ਲਾਉਣ ਵਾਸਤੇ, ਤੇ ਨਹੀਂ ਇਹਦਾ ਗੇਅਰ ਕੰਪਨੀ ਰਿਕਮੈਂਡਡ ਕਰਦੀ ਆ ਵੀ ਗੇਅਰ ਚੇਂਜ ਕਰੋ ਇਹਦਾ, ਠੀਕ ਹੈ ਜੀ। ਉਹ ਤੋਂ ਬਾਅਦ ਬਵੰਜਾ ਜ਼ੀਰੋ ਦੋ ਜ਼ੋਨ ਡੀਅਰ, ਇਹ ਚੱਲੂਗਾ, ਇਹਦੇ ਪੰਜ ਸੌ ਚਾਲੀ ਚੱਕਰ ਹੁੰਦੇ ਆ, ਪੰਦਰਾਂ ਨੌ ਦੀ ਜਾਂ ਚੌਦਾਂ ਨੌ ਦੀ ਪੁਲੀ ਤੇ ਚਲਾ ਸਕਦੇ ਹਾਂ ਆਪਾਂ, ਬਰੋਬਰ ਦਾ ਗੇਅਰ ਹੋਊਗਾ। ਸੀ ਅੱਸੀ ਨੰਬਰ ਇਹਦੇ ਹੋਣਗੀਆਂ ਬੈਲਟਾਂ ਪੰਦਰਾਂ ਨੌ ਦੀ ਪੁਲੀ ਤੇ, ਤੇ ਇਹਦੇ ਚੱਕਰ ਇਹ ਅਠਾਰਾਂ ਸੌ ਚੱਕਰ ਤੇ ਚੱਲੂਗਾ। ਅਠਾਰਾਂ ਸੌ ਜਿਹੜੀ ਰੇਸ਼ ਇਹਦੀ ਟਰੈਕਟਰ ਦੀ ਆਪਾਂ ਨੂੰ ਰੱਖਣੀ ਪਊਗੀ। ਤੇ ਇੱਕ ਅੱਗੇ ਆ ਗਿਆ ਬਾਈ ਉਣਾਹਠ ਗਿਆਰਾਂ। ਉਣਾਹਠ ਗਿਆਰਾਂ ਦੇ ਚਾਰ ਸੌ ਅੱਸੀ ਚੱਕਰ ਹੁੰਦੇ ਨੇ, ਸਾਢੇ ਸੋਲਾਂ ਤੇ ਨੌ ਦੀ ਪੁਲੀ ਤੇ ਚੱਲੂਗਾ। ਆਹ ਪੁਲੀ ਚਾਹੀਦੀ ਆ ਸਾਢੇ ਸੋਲਾਂ ਦੀ ਤੇ ਆਹ ਪੁਲੀ ਚਾਹੀਦੀ ਆ ਨੌ ਦੀ, ਤੇ ਗੇਅਰ ਇਹਦਾ ਚੱਲੂਗਾ ਬਰੋਬਰ ਦਾ। ਤੇ ਸੀ ਤਿਰਾਸੀ, ਤਿਰਾਸੀ ਨੰਬਰ ਇਹਦੇ ਬੈਲਟਾਂ ਚੱਲਣਗੀਆਂ ਉਣਾਹਠ ਗਿਆਰਾਂ ਦੀ। ਤਿੰਨ ਚਾਰ ਟਰੈਕਟਰਾਂ ਦੀ ਆਪਾਂ ਜਾਣਕਾਰੀ ਦਿੱਤੀ ਆ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਹੋਰ ਭਰਾ ਦਾ ਕੰਮ ਸਰ ਜੇ ਹੈ ਨਾ ਟਾਈਮ ਤੇ। ਤੇ ਜੇ ਆਪਾਂ ਨੂੰ ਪਤਾ ਕਿਸੇ ਹੋਰ ਨੂੰ ਨਹੀਂ ਪਤਾ ਹੁੰਦਾ, ਉਹਨੂੰ ਵੀ ਪਤਾ ਲੱਗ ਜੇ। ਤਾਂ ਸਾਰੇ ਵੀਰ ਪੇਜ ਨੂੰ ਫੋਲੋ ਵੀ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਜੇ ਕਿਸੇ ਵੀ ਚੀਜ਼ ਦੀ ਜਾਣਕਾਰੀ ਚਾਹੀਦੀ ਹੈ, ਆਪਣਾ ਨੰਬਰ ਪੇਜ ਤੇ ਆਪਾਂ ਨੂੰ ਫੋਨ ਲਾ ਲਿਓ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਪਾਂ ਦੱਸਾਂਗੇ ਬਾਈ, ਕੋਈ ਚੱਕਰ ਨਹੀਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ।